ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹਨਾਂ ਦਾ ਜ਼ਰੂਰੀ ਹੈ ਕਿ ਰਸੋਈ, ਬਾਥਰੂਮ ਤੇ ਇੱਕ ਮਕਾਨ, ਕੁੱਲੀ ਕੁੱਲੀ ਜੁੱਲੀ, ਇਹ ਸਭ ਨੂੰ ਜ਼ਰੂਰੀ ਹੈ ਭਾਈ। ਦਾਸ ਬੇਨਤੀ ਕਰਦਾ ਕਿ ਅਸੀਂ ਆਪ, ਮੈਂ ਬੇਨਤੀ ਤਾਂ ਕਰਦਾ ਹੁੰਨਾ, ਅਸੀਂ ਆਪ ਵੀ ਕਰਦੇ ਹਾਂ। ਜਿੰਨਾ ਕੁ ਸਹਿਯੋਗ ਹੋਇਆ ਅਸੀਂ ਵੀ ਦੇਵਾਂਗੇ, ਤੁਹਾਨੂੰ ਵੀ ਤਾਂ ਬੇਨਤੀ ਹੈ ਵੀ ਤੁਸੀਂ ਵੀ ਕਰਿਓ।
ਅੱਜ ਅਸੀਂ ਇੱਕ ਇਹਨੂੰ ਸ਼ੁਭ ਵੀ ਕਹਿ ਸਕਦੇ ਹਾਂ ਤੇ ਬਹੁਤ ਚੰਗਾ ਕਾਰਜ ਵੀ ਕਹਿ ਸਕਦੇ ਹਾਂ, ਉਹ ਕਰਨਾ ਅਸੀਂ ਸ਼ੁਰੂ ਕਰਨ ਲੱਗੇ ਹਾਂ। ਤੇ ਉਹਦੇ ਵਾਸਤੇ ਸਾਨੂੰ ਨਾ ਗੁਰੂ ਗ੍ਰੰਥ ਸਾਹਿਬ ਦਾ ਓਟ ਆਸਰਾ ਲੈਣਾ ਬਹੁਤ ਜ਼ਰੂਰੀ ਹੁੰਦਾ। ਤੇ ਬਾਬਾ ਜੀ, ਸੰਤ ਬਾਬਾ ਜੀਤ ਸਿੰਘ ਜੀ ਸਾਡਾ ਸਹਿਯੋਗ ਬਹੁਤ ਕਰਦੇ ਆ। ਉਹਨਾਂ ਨਾਲ ਅਸੀਂ ਗੱਲਬਾਤ ਕਰੀ ਵੀ ਆਪਾਂ ਭਾਈ ਬੀਬੀ ਪੂਜਾ ਕੌਰ ਦਾ ਘਰ ਡਿੱਗਿਆ ਪਿਆ ਵੀ ਉਹ ਪਾਉਣਾ ਹਨਾ। ਤੇ ਕਹਿੰਦੇ ਕੋਈ ਗੱਲ ਨਹੀਂ, ਕਹਿੰਦੇ ਸਾਡਾ ਸਹਿਯੋਗ ਆ। ਤੇ ਉਹਦੇ ਵਾਸਤੇ ਸਾਡੇ ਕੋਲੇ ਕੁਛ ਮਾਇਆ ਆਈ ਆ, ਮਾਇਆ ਤਾਂ ਹੋਰ ਵੀ ਬਹੁਤ ਆਊਗੀ, ਪਰ ਜਿਹੜੇ ਪਹਿਲਾਂ ਸੱਜਣ ਚਾਰਾਂ ਪੰਜਾਂ ਨੇ ਸਾਨੂੰ ਮਾਇਆ ਦਿੱਤੀ, ਉਹਨਾਂ ਦੇ ਨਾਂ ਫੌਜੀ ਸਾਹਿਬ ਤੁਸੀਂ ਪੜ੍ਹਿਓ।
ਠੀਕ ਹੈ ਜੀ। ਪ੍ਰਦੀਪ ਸਿੰਘ ਹਾਂਗਕਾਂਗ 5000 ਰੁਪਏ, ਡਾਕਟਰ ਸਤਨਾਮ ਸਿੰਘ 6200 ਰੁਪਏ, 1000 ਇੱਟ ਦੇ, ASI Baljinder Singh 10 bag ਦੇ ਪੈਸੇ 4000 ਰੁਪਏ, ਮਿਸਤਰੀ ਰਾਜੂ ਕਰਾਹਾਂ ਵਾਲੇ ਹਿੰਮਤਪੁਰਾ 1000 ਰੁਪਏ, ਗੋਗਾ ਕੈਨੇਡਾ 1100 ਰੁਪਏ, ਗੁਰਮੀਤ ਕੌਰ ਸੋਹੀ 1000 ਰੁਪਏ, ਸੂਬੇਦਾਰ ਗੁਰਮੇਲ ਸਿੰਘ 2100 ਰੁਪਏ, ਸੈਕਟਰੀ ਜਸਮੇਲ ਸਿੰਘ ਮੇਰੇ ਬ੍ਰਦਰ ਇਨ ਲਾ ਨੇ 5000 ਰੁਪਏ। ਤੇ ਮੈਂ ਇਹਨਾਂ ਸਾਰੇ ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਸ ਛੋਟੇ ਛੋਟੇ ਬੱਚਿਆਂ ਦਾ ਜੋ ਕਿ ਛੱਤ ਤੋਂ ਬਾਹਰ ਬੈਠੇ ਨੇ, ਉਹਨਾਂ ਨੂੰ ਹੁਣ ਉਹਨਾਂ ਦੀ ਆਸ ਦੀ ਕਿਰਨ ਜਾਗ ਪਈ ਆ ਕਿ ਸਾਡੇ ਮਿੱਤਰ ਪਿਆਰੇ, ਸਾਡੇ ਭਰਾ ਭੈਣ ਸਾਡੇ ਘਰ ਪਾ ਕੇ ਦੇਣਗੇ। ਮੈਂ ਸਾਰਿਆਂ ਦਾ ਫਿਰ ਬਹੁਤ ਧੰਨਵਾਦ ਕਰਦਾ। ਆਓ ਆਪਾਂ ਸਾਰੇ ਜੁੜੀਏ ਇਸ ਪਰਿਵਾਰ ਦੇ, ਇਸ ਛੋਟੇ ਛੋਟੇ ਬੱਚਿਆਂ ਦੇ ਨਾਲ, ਇਹਨਾਂ ਨੂੰ ਆਪਾਂ ਛੱਤ ਪਾ ਕੇ ਦਈਏ।
ਸਾਡੀ ਇੱਕ ਹੋਰ ਵੀ ਬੇਨਤੀ ਆ ਵੀ ਇਹ ਤਾਂ ਜਿਹੜੇ ਪੈਸੇ ਆਏ ਆ, ਜਿਹੜੇ ਹੋਰ ਆਉਣਗੇ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਨਗੇ, ਜਿਹੜੇ ਉਹਦੇ ਅਕਾਊਂਟ 'ਚ ਹੋਣਗੇ ਅਸੀਂ ਉਹ ਵੀ ਦੱਸਾਂਗੇ। ਪੰਜੀ ਪੰਜੀ ਦਾ ਹਿਸਾਬ ਹੋਊਗਾ। ਜਿਹੜੇ ਵਧਣਗੇ, ਜੇ ਕੋਈ ਸਾਨੂੰ ਹੋਰ ਲੱਗਿਆ ਵੀ ਲੋੜਵੰਦ ਆ, ਤੇ ਅਸੀਂ ਬਾਬਾ ਜੀ ਨਾਲ ਸਲਾਹ ਕਰਕੇ ਅਸੀਂ ਉਹ ਯਾਨੀ ਕਿ ਜਿਹੜੇ ਪੈਸੇ ਵਧਣਗੇ ਉਧਰ ਲਾਵਾਂਗੇ। ਤੇ ਯਾਨੀ ਕਿ ਕਹਿਣ ਦਾ ਮਤਲਬ ਇਹ ਆ ਵੀ ਸਾਨੂੰ ਐਂ ਵੀ ਯਾਰ ਆਪਣਾ ਪਿੰਡ ਹੀ ਸੁਧਾਰ ਲਈਏ ਆਪਾਂ, ਬਾਹਰ ਕਿਤੇ ਹੋਰ ਦੇਣ ਨਾਲੋਂ ਕੋਈ ਹਨਾ, ਲੰਗਰ ਵੀ ਲਾਓ ਯਾਰ, ਐਡੀ ਵੀ ਗੱਲ ਨਹੀਂ ਉਹਦੇ ਵਿੱਚੋਂ, ਜਾਂ ਕੋਈ ਤੁਸੀਂ ਵਿਆਹ ਸ਼ਾਦੀਆਂ ਕਰਦੇ ਹੋ, ਉਹ 'ਚ ਜੇ 10 ਲੱਖ ਲਾਉਣੇ ਆ ਤਾਂ 10,000 ਇਹਨਾਂ ਲੋੜਵੰਦਾਂ ਵਾਸਤੇ ਵੀ ਆਪਾਂ ਨੂੰ ਪਾਸੇ ਰੱਖ ਲੈਣਾ ਚਾਹੀਦਾ ਵੀ ਯਾਰ ਆਹ ਆਪਾਂ ਉੱਥੇ ਵਰਤਣਾ, ਉਹ ਸਾਨੂੰ ਤਾਂ ਲੋੜ ਨਹੀਂ, ਤੁਸੀਂ ਬਾਬਾ ਜੀ ਨੂੰ ਫੜਾ ਦਿਆ ਕਰੋ। ਤੇ ਹੁਣ ਅਸੀਂ ਇੱਕ ਹੋਰ ਉਦਮ ਆ ਜਿਹੜਾ ਬਾਬਾ ਜੀ ਦੇ ਸਹਿਯੋਗ ਨਾਲ ਕਰਨ ਲੱਗੇ, ਉਹ ਬਾਬਾ ਜੀ ਦੇ ਹੱਥ 'ਚ ਹੀ ਆ ਸਾਰਾ, ਵੀ ਇਹਨਾਂ ਨੇ ਇੱਥੇ ਦੋ ਕੁੜੀਆਂ ਦੇ ਵਿਆਹ ਕਰਨੇ ਆ।
ਲੋੜਵੰਦ ਪਰਿਵਾਰ।
ਲੋੜਵੰਦ ਪਰਿਵਾਰ ਆ। ਤੇ ਉਹ 15 ਫਰਵਰੀ ਨੂੰ ਇਕੋਤਰੀ ਸਮਾਗਮਾਂ ਤੇ ਉਦੋਂ ਕਰਨੇ ਆ। ਤੇ ਤੁਸੀਂ ਸਹਿਯੋਗ ਦਿਆ ਕਰੋ, ਕਹਿਣ ਦਾ ਮਤਲਬ ਇਹ ਆ ਵੀ ਕਿਉਂਕਿ ਜਿਹੜੀ ਇਹ ਜ਼ਿੰਦਗੀ, ਇਹਦੇ 'ਚ ਇਹ ਨਹੀਂ ਪਤਾ ਕਦੋਂ ਕਿਸੇ ਨੇ ਉੱਪਰ ਚੜ੍ਹ ਜਾਣਾ, ਕਦੋਂ ਥੱਲੇ ਲਹਿ ਜਾਣਾ, ਤੇ ਇਹ ਚੱਲਦਾ ਰਹਿਣਾ। ਤੇ ਪਰ ਜਿੰਨੇ ਕੁ ਆਪਣੇ ਕੋਲੇ ਹੁੰਦੇ, ਚਲੋ ਆਪਾਂ 2-400, 2-4 ਹਜ਼ਾਰ, ਜਿੰਨੀ ਕਿਸੇ ਦੀ ਕੋਈ ਮਦਦ ਭਾਈ ਕਰ ਸਕਦਾ, ਉਨੀ ਕੁ ਕਰਿਆ ਕਰੋ। ਤੇ ਹੁਣ ਅਸੀਂ ਜਿਹੜਾ ਇਹ ਪ੍ਰੋਗਰਾਮ ਸ਼ੁਰੂ ਕਰਨ ਲੱਗੇ ਜਿਹੜਾ ਘਰ ਪਾਉਣ ਦਾ, ਉਹ ਬਸ 2-4 ਕੁ ਦਿਨ ਹੋਰ ਆ। ਤੇ ਹੁਣ ਆਪਾਂ ਬਾਬਾ ਜੀ ਨਾਲ ਵੀ ਗੱਲਬਾਤ ਕਰਾਂਗੇ।
ਤੇ 500 ਇੱਟ ਤੇ 500 ਬੈਗ ਸੀਮੈਂਟ ਦੇ, ਕਾਕਾ ਦੁਕਾਨ ਵਾਲਾ ਹਿੰਮਤਪੁਰਾ।
500 ਬੈਗ ਜੀ?
ਨਹੀਂ, ਪੰਜ ਬੈਗ।
ਪੰਜ ਬੈਗ।
500 ਇੱਟ।
ਠੀਕ ਆ ਜੀ, ਠੀਕ ਆ। ਚਲੋ ਉਹ ਆਪਣੇ ਬਹੁਤ ਵਧੀਆ ਗੱਲ ਆ, ਜੇ ਕੋਈ ਐਂ ਕਿਸੇ ਦੀ ਮਦਦ ਕਰਦਾ ਨਾ, ਉਹ ਕਿਹੜਾ ਵਿਚਾਰੇ ਹੁਣ ਉਹ ਕਰਨ ਵੀ ਕੀ, ਤਰਪਾਲ ਥੱਲੇ ਕੌਣ ਕਿੱਥੋਂ ਜ਼ਿੰਦਗੀ ਨਿਕਲਦੀ ਆ।
ਬਿਲਕੁਲ।
ਇੱਕ ਠੰਡ ਕਿੰਨੀ ਆ, ਤਰਪਾਲ ਥੱਲੇ ਬੈਠੇ ਆ, ਨਿੱਕੇ ਨਿੱਕੇ ਬੱਚੇ ਆ। ਤੇ ਚਲੋ ਬਾਕੀ ਤਾਂ ਕੀ ਨਾ ਘਰ ਪੈ ਜੇ ਕੰਮਕਾਰ ਤਾਂ ਬੰਦਾ ਆਪੇ ਹੀ ਕਰੀ ਜਾਂਦਾ, ਰੋਟੀ ਜੋਗਾ ਤਾਂ ਕਰ ਹੀ ਲੈਂਦਾ ਹੁੰਦਾ।
ਬਿਲਕੁਲ ਜੀ, ਬਿਲਕੁਲ।
ਤੇ ਹੁਣ ਭਾਈ ਸਾਡੇ ਵੱਲੋਂ ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਸਹਿਯੋਗ ਦਿਓਗੇ ਅਸੀਂ ਆਸ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੁਰਦੁਆਰਾ ਮੱਲੋ ਸ਼ਹੀਦ ਹਿੰਮਤਪੁਰਾ ਅਤੇ ਭਾਗੀਕੇ, ਜੋ ਬਹੁਤ ਹੀ ਪਾਵਨ ਪਵਿੱਤਰ ਸਥਾਨ, ਜੋ ਉੱਪਰ ਯਾਦਗਾਰ ਬਣੀ ਹੈ ਧੰਨ ਧੰਨ ਅਮਰ ਸ਼ਹੀਦ ਬਾਬਾ ਬਖਤੀਰ ਸਿੰਘ ਜੀ, ਜੋ ਪਿੰਡ ਹਠੂਰ ਤੋਂ ਜੋ ਵੱਡਾ ਘੱਲੂਘਾਰਾ ਹੋਇਆ, ਅਹਿਮਦ ਸ਼ਾਹ ਅਬਦਾਲੀ ਦੀਆਂ ਫੌਜਾਂ ਦੇ ਨਾਲ ਹਠੂਰ ਘਮਸਾਨ ਦਾ ਯੁੱਧ ਹੋਇਆ, ਉੱਥੋਂ ਬਾਬਾ ਜੀ ਦਾ ਸਾਂਝੇ ਵਾਰ ਦੇ ਨਾਲ ਜਿਹੜਾ ਸਿਰ ਸੀ ਕੱਟਿਆ ਗਿਆ। ਬਿਨਾਂ ਸੀਸ ਤੋਂ ਕੱਲੀ ਧੜ ਨਾਲ ਲੜਦੇ ਲੜਦੇ ਬਾਬਾ ਜੀ ਇਸ ਸਥਾਨ ਤੇ ਪਹੁੰਚੇ। ਬਹੁਤ ਸੋਹਣਾ ਸੁੰਦਰ ਸਥਾਨ, ਇਹ ਅੰਗੀਠਾ ਸਾਹਿਬ ਉਹਨਾਂ ਦੀ ਯਾਦ ਵਿੱਚ ਬਣਿਆ ਹੋਇਆ ਹੈ। ਤੇ ਇਸ ਸਥਾਨ ਤੋਂ ਜੋ ਵੀ ਜਿਵੇਂ ਲੰਗਰਾਂ ਦੀ ਸੇਵਾਵਾਂ, ਜੋ ਵੀ ਕੋਈ ਸਾਂਝੀਆਂ ਸੰਸਥਾਵਾਂ ਆਉਂਦੀਆਂ ਨੇ, ਨਾਲ ਰਲ ਮਿਲ ਕੇ ਪਿੰਡਾਂ ਵਿੱਚ ਸਾਂਝੇ ਕਾਰਜ ਅਸੀਂ ਕਰਦੇ ਰਹਿੰਦੇ ਹਾਂ, ਕਿਉਂਕਿ ਆਪ ਜੀ ਨੂੰ ਪਤਾ ਵੀ ਆਪਾਂ ਰਲ ਕੇ ਕੋਈ ਕਾਰੋਬਾਰ ਕਰਦੇ ਹਾਂ, ਕੋਈ ਸਾਂਝਾ ਕਾਰਜ ਕਰਦੇ ਹਾਂ, ਇਹਦੇ ਨਾਲ ਮਨ ਨੂੰ ਬੜੀ ਸਕੂਨ ਆਉਂਦਾ, ਮਨ ਨੂੰ ਬੜੀ ਸ਼ਾਂਤੀ ਮਿਲਦੀ ਹੈ। ਅੱਜ ਇਹ ਸੇਵਾਦਾਰ ਸਾਡੇ ਕੋਲੇ ਸੂਬੇਦਾਰ ਸਾਹਿਬ ਹੋਣੀ, ਮਿੰਟੂ ਜੀ, ਡਾਕਟਰ ਜਗਤਾਰ ਜੀ, ਸਾਰੇ ਹੋਰ ਸੇਵਾਦਾਰ ਆਏ। ਪਹਿਲਾਂ ਤਾਂ ਵਿਚਾਰ ਸੀ, ਵਿਚਾਰ ਆਪਣਾ ਵੀ ਜਿਹੜਾ 15 ਫਰਵਰੀ ਦਾ ਦੋ ਲੜਕੀਆਂ ਦਾ ਜਿਹੜਾ ਪਰਿਵਾਰਾਂ ਦੀਆਂ ਸ਼ਾਦੀਆਂ, ਯੋਗ ਪਰਿਵਾਰ ਨੇ ਵਿਚਾਰੇ, ਉਹਨਾਂ ਦੀਆਂ ਬੱਚਿਆਂ ਦੀ ਸ਼ਾਦੀਆਂ ਦੋ ਦੀਆਂ ਆਪਾਂ ਕਰਨੀਆਂ ਨੇ। ਇਉਂ ਬਚਨ ਕਰਦੇ ਕਰਦੇ ਇੱਕ ਹੋਰ ਪਿੰਡ ਵਿੱਚੋਂ ਇਹ ਪਰਿਵਾਰ ਦੇ ਕੋਲ ਗਏ। ਉਹ ਬੀਬੀ ਪੂਜਾ ਰਾਣੀ ਹੈ?
ਹਾਂਜੀ।
ਪੂਜਾ ਰਾਣੀ ਹੈ, ਚਲੋ ਕੋਈ ਵੀ ਹੈ ਕਿਸੇ ਜਾਤ ਦਾ, ਕਿ ਗੁਰੂ ਘਰ ਵਿੱਚ ਤਾਂ ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਇੱਥੇ ਜਾਤ ਪਾਤ ਕੋਈ ਨਹੀਂ ਹੈ। ਇਹ ਮੇਰੇ ਕੋਲ ਆਏ ਵੀ ਬਾਬਾ ਜੀ ਆਪਾਂ ਇੱਕੋ ਪਰਿਵਾਰ ਦੇ ਤਿੰਨ ਬੱਚੇ ਆ, ਦੋ ਲੜਕੀਆਂ, ਇੱਕ ਛੋਟਾ ਜਿਹਾ ਬੱਚਾ। ਉਹ ਵੀਡੀਓ ਵੀ ਚੱਲ ਰਹੀ ਹੈ, ਵਾਇਰਲ ਹੋ ਰਹੀ ਹੈ ਸੰਦਲੀ ਸੁਪਨੇ ਦੇ ਚੈਨਲ ਦੇ ਜ਼ਰੀਏ।
ਉਹ ਵਿਚਾਰੇ ਇੱਕ ਕਮਰਾ ਹੀ ਹੈ, ਉਹ ਛੱਤ ਡਿੱਗੀ ਹੋਈ ਹੈ ਕਾਗਜ਼ ਪਾ ਕੇ। ਉਹ ਇੰਨੀ ਠੰਡ ਹੋਣ ਦੇ ਬਾਵਜੂਦ ਮੀਂਹ ਪੈਂਦਾ, ਉਹ ਸਾਰਾ ਵਿੱਚ ਹੀ ਪੈਂਦਾ ਵਿਚਾਰਿਆਂ ਤੇ। ਉਹ ਕਿਸੇ ਦੇ ਘਰੇ ਉਹ ਦਿਨ ਕੱਟ ਰਹੇ ਨੇ ਵਿਚਾਰੇ। ਉਹ ਹੁਣ ਸੰਸਥਾਵਾਂ ਨੇ, ਸੰਸਥਾ ਨੇ ਬੜਾ ਉੱਦਮਯੋਗ ਉਪਰਾਲਾ ਕਰਿਆ, ਇਹ ਮੂਹਰੇ ਲੱਗ ਕੇ ਮੇਰੇ ਕੋਲ ਵੀ ਆਏ ਜਥਾ ਸੰਗਤ। ਅਸੀਂ ਵੀ ਸੰਗਤਾਂ ਨੂੰ ਵਾਅਦਾ ਕਰਦੇ ਹਾਂ ਵੀ ਜਿੰਨੀ ਵੀ ਸੇਵਾ ਸਾਡੇ ਕੋਲ ਹੋਈ, ਅਸੀਂ ਭਾਈ ਕਰਾਂਗੇ। ਬਾਕੀ ਮੇਰੇ ਸਾਰੇ NRI ਵੀਰਾਂ ਨੂੰ, ਹਿੰਮਤਪੁਰੇ ਦਿਆਂ ਨੂੰ, ਹੋਰ ਵੀ ਕੋਈ ਇਹ ਸੰਦਲੀ ਸੁਪਨੇ ਜਰੀਏ ਸਾਡੀ ਆਵਾਜ਼ ਸੁਣਦਾ ਹੈ, ਆਪਾਂ ਕਹਿੰਦੇ ਜ਼ਰੂਰ ਆ ਵੀ ਜਿਹੜਾ ਗਰੀਬ ਦਾ ਮੂੰਹ ਹੈ ਗੁਰੂ ਦੀ ਗੋਲਕ, ਪਰ ਅਮਲ ਕੋਈ ਭਾਗਾਂ ਵਾਲੇ ਕਰਦੇ ਨੇ। ਕੋਈ ਹੋਰ ਕੰਮ ਆਪਾਂ ਕੋਈ ਗਾਉਣ ਵਜਾਉਣ ਕਰਾਉਣਾ ਹੋਵੇ, ਕੋਈ ਖੜਾ ਲਵਾਉਣਾ ਹੋਵੇ, ਲੱਖਾਂ ਰੁਪਏ ਇਕੱਠਾ ਹੋ ਜਾਂਦਾ। ਚਲੋ ਮੈਂ ਮਾੜਾ ਨਹੀਂ ਕਹਿੰਦਾ, ਪਰ ਉਹ ਜਦੋਂ ਇਹ ਕੋਈ ਐ ਗਰੀਬ ਘਰ ਦਾ ਆਪਾਂ ਘਰ ਪਾਉਣਾ ਹੋਵੇ, ਆਪਾਂ ਥੋੜ੍ਹਾ ਜਿਹਾ ਸੰਕੋਚ ਕਰ ਜਾਂਦੇ ਹਾਂ ਵੀ ਸਾਨੂੰ ਕੀ ਹੈ ਯਾਰ। ਚਲੋ ਆਪਣੇ ਕੋਲ ਮਹਾਰਾਜ ਦੀ ਦਾਤ ਹੈ ਭਾਈ, ਇਹ ਪੇ ਦਾਤ ਤੇਰੀ ਦਾਤਾਰ। ਚੰਗੇ ਮਕਾਨਾਂ ਵਿੱਚ ਆਪਾਂ ਰਹਿੰਦੇ ਆ, ਚੰਗੀਆਂ ਗੱਡੀਆਂ ਨੇ, ਚੰਗੇ ਕੱਪੜੇ ਪਹਿਨਦੇ ਆ, ਕਿਉਂਕਿ ਆਪਣੇ ਪਿੰਡ ਵਿੱਚ ਆਪਾਂ ਹੋਰ ਬਾਹਰ ਵੀ ਲੰਗਰ ਲਾਉਂਦੇ ਆ, ਕੋਈ ਹੜ੍ਹ ਆਉਂਦਾ ਹੈ, ਉੱਥੇ ਵੀ ਆਪਾਂ ਜਾਂਦੇ ਹੀ ਆ, ਉੱਥੇ ਆਪਾਂ ਕਿੰਨਾ ਕੰਮ ਕਰਦੇ ਆ ਜਾ ਕੇ, ਕਿੰਨੀਆਂ ਮਾਇਆ ਇਕੱਠੀ ਕਰਦੇ ਆ। ਜਿਹੜਾ ਆਪਣੇ ਪਿੰਡ ਵਿੱਚ ਇਹੋ ਜਿਹਾ ਪਰਿਵਾਰ ਹੈ, ਉਹਦੀ ਆਪਾਂ ਕਿਉਂ ਨਹੀਂ ਸੇਵਾ ਕਰਾਂਗੇ? ਉਹੀ ਗੱਲ ਉਹੀ ਹੈ, ਗਰੀਬ ਦੀ ਜਿਹੜੀ ਸੇਵਾ ਜਿੱਥੇ ਮਰਜ਼ੀ ਕਰ ਲਓ, ਭਾਵੇਂ ਦਿੱਲੀ ਜਾ ਕਰਿਆ ਆਓ, ਭਾਵੇਂ ਆਪਦੇ ਘਰ ਵਿੱਚ ਕਰ ਦਿਓ। ਤਾਂ ਮੇਰੀ ਬੇਨਤੀ ਹੈ ਵੀ ਕੁਛ ਪਰਿਵਾਰ, ਦਾਨੀ ਪਰਿਵਾਰਾਂ ਬੰਨੀਓਂ 1000 ਇੱਟ ਆਈ ਹੈ, 20 ਬੋਰੀਆਂ ਸੀਮਿੰਟ ਦੀਆਂ ਆ ਗਈਆਂ, ਹੋਰ ਕਿਸੇ ਨੇ ਮਾਇਆ ਕਰਕੇ ਸੇਵਾ ਕਰੀ ਹੈ। ਅੱਜ ਅਕਾਊਂਟ ਵੀ ਇਹਨਾਂ ਨੇ ਦਿੱਤਾ ਸੀ ਵੀ ਅਕਾਊਂਟ ਵੀ ਚੈੱਕ ਕਰਦੇ ਆ, ਬੈਂਕ ਵਿੱਚ ਵੀ ਕਿਸੇ ਨੇ ਦਾਨ ਪੁੰਨ ਕਰਿਆ ਹੋਵੇ, ਸਿੱਧਾ ਉਹਨਾਂ ਦੇ ਖਾਤੇ 'ਚ ਆਉਂਦਾ ਆਇਆ ਹੋਵੇ। ਤਾਂ ਕਰਕੇ ਹੋਰ ਵੀ ਕੋਈ ਪਰਿਵਾਰ ਭਾਈ ਉਹ ਬੀਬੀ ਨਾਲ ਕਨੈਕਟ ਕਰ ਸਕਦਾ, ਸਿੱਧੀ ਸੇਵਾ ਦੇਣੀ ਆ, ਹਾਂਜੀ, ਉਹ ਵੀ ਦੇ ਸਕਦਾ। ਤਾਂ ਕਰਕੇ ਆਪਾਂ 2-4 ਦਿਨਾਂ ਦੇ ਵਿੱਚ ਮੇਰੇ ਕੋਲ ਆਏ, ਮੈਂ ਭਾਈ ਆਪਾਂ ਛੇਤੀ ਕੰਮ ਕਰੋ, 2-4 ਦਿਨਾਂ ਦੇ ਵਿੱਚ ਵਿੱਚ ਹੀ ਉਹ ਮਕਾਨ ਦੀ ਛੱਤ ਪਾਉਣੀ ਹੈ, ਨਾ ਕੋਈ ਬਾਥਰੂਮ ਹੈ, ਨਾ ਕੋਈ ਰਸੋਈ ਹੈ। ਹੌਲੀ ਹੌਲੀ ਫਿਰ ਆਪਾਂ ਇੱਕ ਬਾਥਰੂਮ ਬਣਾ ਦਾਂਗੇ, ਇੱਕ ਰਸੋਈ ਬਣ ਜੂਗੀ। ਇਹੀ ਮੇਰੀ ਬੇਨਤੀ ਹੈ, ਵੱਧ ਚੜ੍ਹ ਕੇ ਆਪਾਂ ਇਹ ਕਾਰਜਾਂ ਵਿੱਚ ਸਾਥ ਦਿਆ ਕਰੋ, ਪਾਰਟੀ ਵਾਰ ਤੋਂ ਉੱਚਾ ਉੱਠ ਕੇ। ਇਹ ਨਾ ਹੋਵੇ ਵੀ ਮੈਂ ਵੀ ਉਹ ਤਾਂ ਇਹ ਮੂਹਰੇ ਹੋ ਕੇ ਲੱਗੇ ਫਿਰਦੇ ਨੇ, ਪਤਾ ਨਹੀਂ ਆਪਣਾ ਨਾਂ ਬਣਾਉਣਾ ਹੁੰਦਾ। ਕੋਈ ਹੋਰ ਮੂਹਰੇ ਆ ਜਾਵੇ, ਜਿਹਨੇ ਇਕੱਲੇ ਨੇ ਸੇਵਾ ਕਰਨੀ ਹੈ, ਇਕੱਲਾ ਹੀ ਸੇਵਾ ਕਰ ਦੇਵੇ, ਕੋਈ ਗੱਲ ਨਹੀਂ। ਆਪਾਂ ਰੋਕਦੇ ਕਿਸੇ ਨੂੰ ਵੀ, ਜਿਹਨੇ ਸੇਵਾ ਕਰ, ਸਿੱਧੀ ਸੇਵਾ ਕਰ ਦਿਓ, ਕੋਈ ਸੀਮਿੰਟ ਲਿਆ ਦਿਓ, ਕੋਈ ਇੱਟਾਂ ਲਿਆ ਦਿਓ, ਇਹ ਕੋਈ ਗੱਲ ਨਹੀਂ, ਜੋ ਮਰਜ਼ੀ ਇਹ ਸੇਵਾ ਕਰ ਸਕਦਾ। ਤਾਂ ਕਰਕੇ ਆਪਾਂ ਜਿੰਨੀ ਕੁ ਹੋਰ ਜ਼ਰੂਰੀ ਭਾਈ ਆਪਾਂ ਨੂੰ ਹੋਰ ਵੀ ਆਪਾਂ ਖਰਚੇ ਕਰਦੇ ਹੀ ਹਾਂ। ਇਹ ਮੇਰੀ ਬੇਨਤੀ ਹੈ ਸਾਰਿਆਂ ਸੰਗਤ ਨੂੰ ਵੀ ਇਹ ਜ਼ਰੂਰ ਇਹ ਕੰਮ ਕਰੋ ਆਪਾਂ, ਉਹ ਮਕਾਨ ਆਪਾਂ ਜਲਦੀ ਤੋਂ ਜਲਦੀ 2-4 ਦਿਨਾਂ ਵਿੱਚ ਹੀ ਸ਼ੁਰੂ ਕਰਾਓ, ਤਾਂ ਕਿ ਠੰਡ ਬਹੁਤ ਆ ਹੁਣ, ਉਹ ਆਪਣੇ ਮਹੀਨਾ ਚੜ੍ਹਿਆ ਮਾਘ ਦਾ, ਤਾਂ ਕਰਕੇ ਸਾਰੇ ਪਹਿਲਾਂ ਪਹਿਲਾਂ ਆਪਾਂ ਮਕਾਨ ਬਣਾ ਦਈਏ, ਪਹਿਲਾਂ ਇੱਕ ਕਮਰਾ ਬਣਾ ਦਈਏ, ਮਗਰੋਂ ਜੋ ਮਾਇਆ ਬਚ ਗਈ ਆਪਣੇ ਕੋਲ, ਇੱਟ ਮਸਾਲਾ ਬਚ ਗਿਆ, ਇੱਕ ਰਸੋਈ ਪਾ ਦਿਓ।
ਹਾਂਜੀ।
ਜੇ ਉਦੋਂ ਬਚ ਗਿਆ ਤਾਂ ਆਪਾਂ ਇਹ ਦੂਸਰਾ ਬਾਥਰੂਮ ਬਣਾਤਾ।
ਹਾਂਜੀ।
ਸਭ ਦਾ ਧੰਨਵਾਦ, ਸਤਿਗੁਰੂ ਸਾਰਿਆਂ ਨੂੰ ਖੁਸ਼ ਰੱਖੇ, ਕਿਉਂਕਿ ਇਹ ਜਦੋਂ ਦਾਨ ਕਰਦੇ ਆ ਮਨ ਨੂੰ ਸ਼ਾਂਤੀ ਮਿਲਦੀ ਹੈ। ਤੁਸੀਂ ਦਾਨ ਕਰਕੇ ਦੇਖ ਲਿਓ, ਭਾਵੇਂ ਕੋਈ ਇੱਕ ਬੋਰੀ ਜਾਂ ਕੋਈ ਇੱਟ, ਜੋ ਵੀ ਸਰਧਾ ਮੁਤਾਬਕ ਦੇ ਦਿਓ, ਭਾਵੇਂ ਸਿੱਧਾ ਕੋਈ ਆਪ ਜਾ ਕੇ ਉਹ ਪਰਿਵਾਰ ਨੂੰ ਮਾਇਆ ਦੇ ਆਇਓ, ਕੋਈ ਇੱਟਾਂ ਦੇ ਆਇਓ, ਕੋਈ ਸੀਮਿੰਟ ਦੇ ਆਇਓ, ਕੋਈ ਸਰੀਆ ਦੇ ਆਇਓ, ਕੋਈ ਬਜਰੀ ਦੇ ਆਇਓ, ਆਪਾਂ ਲੈਂਟਰ ਪਾਉਣਾ। ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।